ਗੁਰਦਾਸਪੁਰ ਦੇ ਪਿੰਡ ਨੰਗਲ ਬਰਾਮਣਾ ਦੇ ਰਹਿਣ ਵਾਲੇ ਇੱਕ ਨੌਜਵਾਨ ਦੀ ਦਰਦਨਾਕ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਦੱਸਦੀ ਹੈ ਕਿ ਉਸ ਨੌਜਵਾਨ ਦਾ ਨਾਮ ਕੇਸ਼ਵ ਸ਼ਰਮਾ ਦੱਸਿਆ ਜਾ ਰਿਹਾ ਹੈ ਤੇ ਇਹ ਤੇ ਦੋ ਭੈਣਾਂ ਦਾ ਇਕਲੌਤਾ ਭਰਾ ਸੀ ਅਤੇ ਇਹ 3 ਸਾਲ ਦੇ ਸਟੱਡੀ ਵੀਜ਼ੇ ਤੇ 4 ਮਹੀਨੇ ਪਹਿਲਾਂ ਹੀ ਇੰਗਲੈਂਡ ਗਿਆ ਸੀ ਜਦ ਇਸ ਦੀ ਕਾਰ ਸੜਕ ਹਾਦਸੇ ਦੇ ਵਿੱਚ ਮੌਤ ਦੀ ਖਬਰ ਪਰਿਵਾਰ ਦੇ ਵਿੱਚ ਆਈ ਤਾਂ ਪਰਿਵਾਰ ਦੇ ਵਿੱਚ ਵੱਡਾ ਮਾਤਮ ਛਾ ਗਿਆ ਦੱਸਦੀ ਹੈ ਕਿ ਪਰਿਵਾਰ ਨੇ ਦੱਸਿਆ ਕਿ ਕੁਝ ਅਮ ਇਹਨੇ ਪਹਿਲਾ ਹੀ ਸੀ ਇਸ ਦੀ ਅਗੇਜਮੈਂਟ ਸੀਗੀ ਜੀ ਭੈਣ ਦੀ ਤਾਂ ਉਸ ਦੇ ਵਿੱਚ ਇਸ ਨੂੰ ਇੰਡੀਆ ਆਉਣਾ ਸੀ ਤਾਂ ਉਸ ਤੋਂ ਪਹਿਲਾਂ ਹੀ ਇਸ ਦੀ ਮੌਤ ਦੀ ਖਬਰ ਸਾਹਮਣੇ ਆ ਗਈ ਦੱਸ ਜੀ ਕਿ ਪਰਿਵਾਰ ਦੇ ਵਿੱਚ ਵੱਡਾ ਦੁੱਖਾਂ ਦਾ ਪਹਾੜ ਜਿਹੜਾ ਟੁੱਟਿਆ ਆ ਉਹਨਾਂ ਦੇ ਨਾਲ ਤੁਕ ਸਾਂਝਾ ਕਰ ਲੈਂਦੇ ਆ ਤੁਸੀਂ ਬਣ ਰਹੇ ਹੋ ਪੰਜਾਬੀ ਇਕਰ ਚੈਨਲ ਦੇ ਨਾਲ ਬਲਜੀਤ ਸਿੰਘ ਲੰਮੀ ਰਿਪੋਰਟ ਬੁਰਦਾਸਪੁਰ ਕੋਈ ਕੋ ਬਚਾ ਨਾ ਹੋ ਪਰ ਹੋ ਸਰ ਅਪਣੇ ਉਹ ਵੀ ਖੋਲਿਆ ਫਿਰ ਤੰਗਲੀ ਬਣਾਣੇ ਕਿ ਨਹੀਂ ਅਬ ਇੱਕੀ ਯੂਰ ਦਾ ਦੱਸਣ ਨਹੀਂ ਦੇ ਕਰ ਸਕ ਤੇ ਕੁਝ ਗੱਲ ਕਰਨ ਵਾਲੀ ਸੀ ਜੀ ਮੈਂ ਕੀ ਕਹਿ ਸਕਦਾ ਮੈਂ ਬਿਆਨ ਹੀ ਨਹੀਂ ਕੋਈ ਨਾ ਮਾਰੇ ਕਰ ਸਕਦਾ ਸਾਬ ਇਹ ਹੋ ਜਾਂਦੇ ਇੱਕ ਪਰਿਵਾਰ ਸੀ ਅਜੇ ਤੱਕ ਜਿਨਾਂ ਕੋਤੇ ਰਹਿ ਰਹੇ ਨੇ ਤੇ ਮਾਰਕ ਨੂੰ ਪਤਾ ਨਹੀਂ ਕੀ ਚੰਗਾ ਲੱਗਾ ਜਦੋਂ ਕਾਰੀ ਬੇਵਾਦ ਹੋ ਗਿਆ ਮਤਲਬ ਉਹ ਬਤਾ ਉਹ ਬਤਾ ਨਾ ਪੂਰਾ ਸਤਿਮ ਦੇ ਦੇਖ ਦੇਖ ਤੇ ਕੀ ਕਰਨੇ ਨੇ ਕੋਠੇ ਜਿਆਦਾ ਤਾਂ ਕੀ ਕਰਨੀ ਦੱਸ ਦੀ ਜਿਆਦਾ ਤਾਂ ਉਹ ਨੇ ਇਹ ਨਾ ਪਹਿਲੇ ਨਾ ਗੱਲਾਂ ਕਰਨੀਆਂ ਜਾਂ ਕੋਠੇ ਨਾਲ ਗੱਲਾਂ ਕਰਦੇ ਮੈਂ ਜੀ ਪ੍ਰਵੀਨ ਕੁਮਾਰ ਆ ਮੈਂ ਕੇਸ਼ਵ ਦਾ ਚਾਚਾ ਹਾਂ ਮੈਂ ਕੇਸ਼ਵ ਦਾ ਚਾਚਾ ਆ ਮੈਂ ਸਰਕਾਰ ਪੰਜਾਬ ਸਰਕਾਰ ਕੋ ਵੀ ਇਹੋ ਮੰਗ ਕਰਨਾ ਸੈਂਟਰ ਗਵਰਨਮੈਂਟ ਕੋ ਵੀ ਇਹੋ ਮੰਗ ਕਰਨਾ ਮੇਰਾ ਪੁੱਤ ਘਰ ਆਇਆ ਮੇਰਾ ਪੁੱਤ ਐਕਸੀਡੈਂਟ ਹੋ ਗਿਆ ਦਾ ਡੈਥ ਹੋ ਗਈ ਮੇਰੇ ਪੁੱਤ ਮੇਰਾ ਪੁੱਤ ਘਰ ਉੱਪਰ ਜਾਵੇ ਆਈ ਰਿਹਾ ਹੱਥ ਜੋੜਨੇ ਆ ਪਰਮਾਥਾ ਇੰਗਲੈਂਡ 'ਚ ਮੇਰਾ ਪੁੱਤ ਪੜਨੋਂ ਵਾਸਤੇ ਗਿਆ ਦਾ ਤਿੰਨ ਸਾਲ ਦੀ ਸਟੱਡੀ ਸੀ ਅਜੇ 4 ਮਹੀਨੇ ਨਹੀਂ ਹੋਏ ਮੇਰੇ ਪੁੱਤ ਨੂੰ ਗਏ ਤੇ 3 ਮਹੀਨੇ ਚੌਥਾ ਮਹੀਨਾ ਲੱਜਾ ਮੇਰੇ ਪੁੱਤ ਨੂੰ ਮੇਰਾ ਪੁੱਤ ਘਰੋਂ ਬੜਾ ਖੁਸ ਗਿਆ ਮੇਰਾ ਪੁੱਤ ਗੱਡੀ 'ਚ ਬਹਿ ਕੇ ਜਾਂਦੇ ਸੀ ਕਿਰੇ ਐਕਸੀਡੈਂਟ ਹੋ ਗਿਆ ਪਤਾ ਨਹੀਂ ਮੇਰੇ ਚ ਹੋਰ ਕੌਣ-ਕੌਣ ਹੋਰ ਪਿਆਸੁਦੀ ਮੰਮੀ ਐ ਇੱਕ ਡੈਡੀ ਉਹਦਾ ਤਾਂ 2008 ਚ ਪੂਰਾ ਹੋ ਗਿਆ ਤੇ ਦੋ ਬੇਟੀਆਂ ਆਉਦੀਆਂ ਦੋ ਭੈਣਾਂ ਨੇ ਬਸ ਉਹਨਾਂ ਨੂੰ ਵਿਆਹ ਨੇ ਵੱਡੀਆਂ ਹੋਈਆਂ ਵਿਆਹ ਮੈਂ ਉਹਨੂੰ ਕਿਹਾ ਹੀ ਸਾਬਿਆ ਮੈਂ ਕੁੜੀ ਨੂੰ ਮੰਗ ਲਣੇ ਆ ਕਹਿੰਦਾ ਮੰਗ ਚਾਚਾ ਮੈਂ ਛੁੱਟੀ ਲੈ ਕੇ ਆ ਜਾਂਗਾ। ਤੁਸੀਂ ਇੱਕ ਸਾਲ ਨਾ ਪਾਲਿਓ ਤਾਂ ਮੈਂ ਛੁੱਟੀ ਲੈ ਕੇ ਆ ਜਾਂਦਾ। ਮੈਂ ਚਾ ਠੀਕ ਹੈ ਮੇਰੀ ਭਰਾ ਵੀ 2 ਸਾਲ ਦੀ ਹੋਈ ਨਹੀਂ ਫਿਰ ਦੇ ਸਾਲ ਦੀ ਮੈਂ ਛੁੱਟੀ ਮਰ ਜੇ ਕਿ ਨਾ ਆ। ਮੈਂ ਚਾ ਠੀਕ ਹੈ ਪੁੱਤ ਅਸੀਂ ਮੰਗ ਲੈਣੇ ਆ ਰਿਸ਼ਤਾ ਲੱਭ ਕੇ ਦੇ। ਅਸੀਂ ਲੜਾ ਰਿਸ਼ਤਾ ਲੱਭਿਆ ਆ। ਅਸੀਂ ਬੁੱਕ ਵੀ ਕੀਤਾ ਹੋਟਲ ਐਂਗੇਜਮੈਂਟ ਵਾਸਤੇ ਉਹਦੇ। ਇਹ ਪੌਣਾਏ ਵਤ ਗਿਆ ਸਾਡੇ ਨਾਲ। ਤੁਹਾਡੇ سارے ਕੰਮ ਇੱਥੇ ਦੂਰੇ ਰਹਿ ਗਏ ਪਰ ਮਾਰ ਮਾ ਗਾੜੀ ਇਹਨਾਂ ਦੀ ਗਾੜੀ ਪੰਜਾਬ ਸਰਕਾਰ ਗਾੜੀ। ਸੈਂਟਰ ਗਵਰਨਮੈਂਟ ਗਾੜੀ ਇਹੋ ਦਾਸ ਕਰਾਂਗੇ ਕਿ ਸਾਡਾ ਪੁੱਤ ਘਰ ਪਹੁੰਚਾ ਦਿਓ ਅਹੀਂ ਦੇ ਭਰੇ ਅਹੀਂ ਅਹੀਂ ਕਾਹੀ ਜੋਗੇ ਨਹੀਂ ਭਰਿੰਦਰ ਕੁਮਾਰ ਆ ਮੈਂ ਉਹਦਾ ਬ੍ਰਦਰ ਆ ਵੱਡਾ ਜੀ ਬਹੁਤ ਪਿਆਰੀ ਸੀ ਉਹਦੇ ਨਾਲ ਸਾਡਾ ਤੇ ਉਹ ਇੰਗਲੈਂਡ ਦੇ ਵਿੱਚ ਐਕਸੀਡੈਂਟ ਦੇ ਨਾਲ ਉਹਦੀ ਡੈਥ ਹੋ ਗਈ ਆ ਹਮਮ ਹੁਣ ਸਰਕਾਰ ਗਰੀ ਹੱਥ ਜੋੜ ਕੇ ਇਹੀ ਬੇਨਤੀ ਆ ਜੀ ਸਾਡੇ ਬੇਟੇ ਦੀ ਡੈੱਡ ਬੋਡੀ ਨੂੰ ਪਿੰਡ ਪਹੁੰਚਾਇਆ ਜਾਵੇ ਜਾਂਦੀ ਬੜੀ ਦਾਦਾ ਅਸੀਂ ਫੇਸ ਦੇਖ ਲਈਏ ਵਿਚਾਰੇ ਦਾ ਕਿਉਂਕਿ ਇੰਦਾਂ ਦੇ ਪਰਵਾਹ ਦਾ ਬਹੁਤ ਬੜਾ ਹਾਲ ਆ ਜੀ ਇੰਦਾਂ ਜੇ ਇਸ ਸਰਕਾਰ ਗਰੀ ਹੱਥ ਜੋੜ ਕੇ ਇਹੀ ਬੇਨਤੀ ਆ ਇਹ ਕੀ ਹਤਰਾੰਗ ਕਰ ਗਿਆ ਡੇ ਬ੍ਰਦਰ ਦੀ ਡੈਡ ਬੋਡੀ ਨੂੰ ਘੇੜ ਲੇ ਜਾ